ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਤੇ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਇਆ ਆ। ਆਪਾਂ ਛੋਟੇ ਹੁੰਦਿਆਂ ਹੀ ਸੁਣਦੇ ਆਏ ਆ ਕਿ ਲਾਲਚ ਬੁਰੀ ਬਲਾ ਹੈ, ਕਰਦੀ ਕਿਸੇ ਦਾ ਨਾ ਭਲਾ ਹੈ। ਸੋ ਛੋਟੇ ਹੁੰਦਿਆਂ ਤੋਂ ਇਹ ਗੱਲਾਂ ਆਪਾਂ ਅਕਸਰ ਹੀ ਸੁਣਦੇ ਆਏ ਆ, ਸਟੋਰੀਆਂ, ਕਿ ਕਿਵੇਂ ਇੱਕ ਲਾਲਚੀ ਕੁੱਤਾ ਕਿਸੇ ਨਦੀ ਨੂੰ ਪਾਰ ਕਰਦਾ ਹੁੰਦਾ ਹੈ ਤੇ ਉਹ ਆਪਣੇ ਵਰਗਾ ਇੱਕ ਹੋਰ ਕੁੱਤਾ ਉਸ ਦੇ ਮੂੰਹ ਦੇ ਵਿੱਚ ਇੱਕ ਮਾਸ ਦਾ ਟੁਕੜਾ ਦੇਖ ਕੇ ਉਸ ਨੂੰ ਲਾਲਚ ਜਾਗ ਜਾਂਦਾ ਆ, ਤੇ ਜਦੋਂ ਉਹ ਉਸ ਨੂੰ ਭੌਂਕਣਾ ਸ਼ੁਰੂ ਕਰਦਾ ਆ ਤੇ ਨਾਲ ਦੀ ਨਾਲ ਉਸ ਦੇ ਮੂੰਹ ਵਾਲਾ ਟੁਕੜਾ ਵੀ ਜਿਹੜਾ ਆ ਉਹ ਡਿੱਗ ਜਾਂਦਾ ਆ। ਸੋ ਇਸੇ ਤਰ੍ਹਾਂ ਹੀ ਆਪਾਂ ਇੱਕ ਅੱਜ ਗੱਲ ਕਰਾਂਗੇ ਕਿ ਅੱਜ ਦੀ ਕਿਵੇਂ ਲਾਲਚ ਬੁਰੀ ਬਲਾ ਆ। ਪਿੱਛੇ ਜੇ ਇੱਕ ਇੱਕ ਵੀ ਨਹੀਂ ਆ, ਕਈ ਮਤਲਬ ਕਿ ਕੰਪਨੀਆਂ ਟਾਈਮ ਟੂ ਟਾਈਮ ਆਉਂਦੀਆਂ ਰਹਿੰਦੀਆਂ ਨੇ ਮਾਰਕੀਟ ਦੇ ਅੰਦਰ ਕਿ ਤੁਸੀਂ ਇੰਨਾ ਪੈਸਾ ਲਗਾਓ, ਇੰਨਾ ਪੈਸਾ ਇਨਵੈਸਟ ਕਰੋ ਤੇ ਉਸ ਦਾ ਦੁੱਗਣਾ ਬਣਾਓ। ਤੇ ਉਹ ਕੀ ਕਰਦੀਆਂ ਨੇ ਕਿ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਉਹ ਮਾਰਕੀਟ ਦੇ ਅੰਦਰ ਵਧੀਆ ਚੱਲਦੀਆਂ ਨੇ, ਲੋਕ ਉਸ ਦੇ ਵਿੱਚ ਪੈਸਾ ਹੌਲੀ-ਹੌਲੀ ਇਨਵੈਸਟ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਹੌਲੀ-ਹੌਲੀ ਕੀ ਹੁੰਦਾ ਆ, ਸਰਕਲ ਜੁੜਦਾ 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 ਹਰੇਕ ਇਨਸਾਨ ਇਹ ਸੋਚਦਾ ਹੈ ਕਿ ਮੈਂ ਪੈਸੇ ਤੋਂ ਪੈਸਾ ਬਣਾ ਲਵਾਂ। ਸੋ ਕੋਈ ਹਜ਼ਾਰ ਰੁਪਇਆ ਲਾਉਂਦਾ, ਕੋਈ ਦੋ ਹਜ਼ਾਰ ਲਾਉਂਦਾ, ਕੋਈ ਪੰਜ ਹਜ਼ਾਰ ਲਗਾ ਦਿੰਦਾ। ਇਸੇ ਤਰ੍ਹਾਂ ਹੀ ਕਰਦੇ ਕਰਾਉਂਦੇ ਕਈਆਂ ਨੂੰ ਪ੍ਰੋਫਿਟ ਹੋ ਵੀ ਜਾਂਦਾ ਆ, ਲੇਕਿਨ ਕੀ ਹੁੰਦਾ ਆ ਕਿ ਅੰਤ ਦੇ ਵਿੱਚ ਉਹ ਦੋ ਜਾਂ ਢਾਈ ਮਹੀਨੇ ਜਾਂ ਵੱਧ ਤੋਂ ਵੱਧ ਤਿੰਨ ਮਹੀਨੇ ਹੀ ਉਹ ਮਾਰਕੀਟ ਦੇ ਅੰਦਰ ਚੱਲਦੀ ਹੈ, ਤੇ ਫਿਰ ਜਦੋਂ ਬਹੁਤ ਜ਼ਿਆਦਾ ਉਹਨਾਂ ਕੋਲ ਪੈਸਾ ਇਕੱਠਾ ਹੋ ਜਾਂਦਾ ਆ ਤੇ ਉਹ ਕੰਪਨੀ ਹੈ ਜਿਹੜੀ ਉਹ ਫਰਾਰ ਹੋ ਜਾਂਦੀ ਹੈ। ਸੋ ਦੋਸਤੋ, ਇਹਨਾਂ ਸਕੈਮਰਾਂ ਤੋਂ ਵੀ ਸਾਨੂੰ ਸਾਵਧਾਨ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਸਾਡੀ ਮਿਹਨਤ ਦੀ ਕਮਾਈ ਆ, ਫਲ ਉਸੇ ਨੇ ਹੀ ਦੇਣਾ ਆ। ਜਿਹੜੇ ਅੱਜ ਤੱਕ ਜਿਨ੍ਹਾਂ ਇਨਸਾਨਾਂ ਨੇ ਦੋ ਨੰਬਰ ਦਾ ਪੈਸਾ ਕਮਾਇਆ ਆ, ਦੋ ਨੰਬਰ ਦਾ ਧੰਦਾ ਕਮਾਇਆ ਆ, ਉਹਨਾਂ ਨੇ ਨਾ ਤਾਂ ਕਦੇ ਸੁੱਖ ਦੀ ਰੋਟੀ ਖਾਧੀ ਹੈ ਤੇ ਨਾ ਹੀ ਕਦੇ ਐਸ਼ੋ ਇਸ਼ਰਤ ਕਰੀ ਹੈ, ਕਿਉਂਕਿ ਜਿਹੜਾ ਇੱਕ ਨੰਬਰ ਦੀ ਕਮਾਈ ਹੁੰਦੀ ਆ ਉਹ ਸਾਡੀ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ ਤੇ ਉਸ ਕਮਾਈ ਦਾ ਸਾਨੂੰ ਅਸੀਂ ਇੱਧਰ ਉੱਧਰ ਵੀ ਜ਼ਿਆਦਾ ਵੇਸਟ ਨਹੀਂ ਕਰਦੇ। ਇਸ ਕਰਕੇ ਇਹ ਅੱਜ ਕੱਲ੍ਹ ਜੋ ਲੁੱਟਾਂ ਚੱਲ ਰਹੀਆਂ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਕੋਈ ਤੁਹਾਨੂੰ ਇਹੋ ਜਿਹਾ ਦੁਨੀਆ ਦੇ ਅੰਦਰ ਮਾਈ ਦਾ ਲਾਲ ਨਹੀਂ ਹੈ ਕਿ ਤੁਹਾਨੂੰ ਤੁਹਾਡੇ ਪੈਸੇ ਦਾ ਦੁੱਗਣਾ ਪੈਸਾ ਬਣਾ ਕੇ ਦੇ ਦੇਵੇ। ਸੋ ਇਹੋ ਜਿਹੀਆਂ ਕੰਪਨੀਆਂ ਤੋਂ ਜ਼ਰੂਰ ਬਚ ਕੇ ਰਹਿਣਾ ਚਾਹੀਦਾ ਹੈ। ਇਸ ਦਾ ਦੋਸਤੋ, ਲਾਭ ਘੱਟ ਹੁੰਦਾ ਆ, ਨੁਕਸਾਨ ਜ਼ਿਆਦਾ ਹੋ ਜਾਂਦਾ ਆ। ਕਈ ਵਾਰ ਤੇ ਇਹ ਵੀ ਹੋ ਜਾਂਦਾ ਆ ਕਿ ਸਮਾਜ ਦੇ ਅੰਦਰ ਆਪਾਂ ਆਪਣੇ ਰਿਸ਼ਤਿਆਂ ਦੇ ਵਿੱਚ ਵੀ ਤਰੇੜਾਂ ਪਾ ਲੈਂਦੇ ਆ, ਕਿਉਂਕਿ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਆਖਦੇ ਆ ਕਿ ਇਸ ਕੰਪਨੀ ਦੇ ਵਿੱਚ ਬੜਾ ਬੈਨੀਫਿਟ ਹੈ, ਬੜਾ ਪ੍ਰੋਫਿਟ ਹੈ, ਤੇ ਇਸ ਕਰਕੇ ਅਸੀਂ ਕਿਸੇ ਦੂਸਰੇ ਦਾ ਪੈਸਾ ਵੀ ਲਗਾ ਦਿੰਨੇ ਆ। ਸੋ ਜਦੋਂ ਉਹਨਾਂ ਨੂੰ ਉਹ ਪ੍ਰੋਫਿਟ ਨਹੀਂ ਮਿਲਦਾ ਤੇ ਫਿਰ ਅਗਲਾ ਸਾਡੇ ਨਾਲ ਮੂੰਹ ਮੋਟਾ ਕਰਦਾ ਹੈ। ਸੋ ਦੋਸਤੋ, ਜਿਹੜੀ ਸਾਡੀ ਕਮਾਈ ਹੈ ਉਹ ਇੱਕ ਨੰਬਰ ਦੀ ਕਮਾਈ ਹੀ ਸਾਨੂੰ ਹਮੇਸ਼ਾ ਹੀ ਪ੍ਰਮਾਤਮਾ ਬਰਕਤ ਕਰਦਾ ਹੈ, ਤੇ ਦੋ ਨੰਬਰ ਦੀ ਕਮਾਈ ਦੇ ਨਾਲ ਨਾ ਤੇ ਬੰਦੇ ਨੂੰ ਸੁੱਖ ਦੀ ਨੀਂਦ ਤੇ ਨਾ ਹੀ ਬੰਦੇ ਨੂੰ ਸੁੱਖ ਦਾ ਚੈਨ ਮਿਲਦਾ ਹੈ। ਇਸ ਕਰਕੇ ਇਹਨਾਂ ਦੋ ਨੰਬਰ ਦੀਆਂ ਕਮਾਈਆਂ ਤੋਂ ਹਮੇਸ਼ਾ ਬਚ ਕੇ ਰਹੋ। ਧੰਨਵਾਦ, ਸਤਿ ਸ੍ਰੀ ਅਕਾਲ।